ਨਾ ਉੱਥੇ ਤਾਂ ਤੂੰ ਮੂੰਹ ਨਾਲ ਮੂੰਹ ਲਾ ਕੇ ਗੱਲਾਂ ਕਰਨ ਲੱਗ ਰਹੀ ਸੀ।
ਵੇ ਜੇ ਗੱਲਾਂ ਕਰਦੀ ਸੀ ਤਾਂ ਹੀ ਚਾਰ ਕਿੱਲੇ ਬਚਾਊਂ, ਤੇਰੇ ਵਾਂਗੂ ਨੀ ਆ ਕੇ ਬਹਿੰਦੀ ਐ ਮੈਂ।
ਪਰ ਉਹ ਨਾ ਦੋਏ ਜਾਣੇ।
ਹਾਂ, ਮੈਂ ਹੀ ਕਹਿੰਦੀ ਆ ਕਿ ਉਹੀ ਮੈਂ ਗੱਲ ਕਰਦੀ ਆ, ਦੋ ਦੋ ਹੁੰਦੇ ਨੇ।
ਕਾਲੇ ਦਾਲ ਕਾਲੀ ਆ।
ਤੂੰ ਦਾਲ 'ਚ ਕਾਲਾ ਭਾਲਦਾ ਤਾਂ ਸਾਰੀ ਦਾੜੀ ਕਾਲੀ ਆ।
ਇੱਥੇ ਤਾਂ ਕੋਈ ਮੇਰੀ ਸੁਣਦਾ ਹੀ ਨਹੀਂ ਹੈਗਾ। ਦੱਸ, ਮਾਸੀ ਦੀਆਂ ਸੁਣ ਲਓ, ਮਾਸੀ ਮਗਰ ਹੀ ਲੱਗ ਲਿਓ। ਹੈਲੋ, ਹਾਂ ਮੰਮੀ।
ਬੜਾ ਲਹੂ ਪੀਤਾ ਲੈ, ਵਾਹ ਤੰਗ ਕਰ ਰੱਖਿਆ ਖੋਣੇ ਨੇ। ਤੈਨੂੰ ਕਿੰਨੇ ਵਾਰੀ ਕਹਿਤਾ ਵੀ ਗੱਦੇ ਜੇ ਡੇਗ ਦੇਣਾ ਥਾਂ, ਉਹ ਕਿਹੜਾ ਮੰਨਦਾ ਹੈ।
ਲੈ ਮੀਂਹ ਨੇ ਨਾ ਚਿੱਕੜ ਹੀ ਚਿੱਕੜ ਕਰਤਾ ਹਨਾ।
ਹੋਰ ਭਾਈ ਬੁਰਾ ਹਾਲ ਹੀ ਕਰਤਾ ਦੇਖ ਲੈ।
ਹਾਂ ਲੈ ਚੱਲ ਪਾਣੀ ਪੀ ਲਓ ਜੇਠ ਜੀ।
ਨਾਲੇ ਭਾਈ ਜੇਠ ਜੀ ਕੀ ਹੁੰਦਾ, ਤੂੰ ਤਾਂ ਮੈਥੋਂ ਇੰਨੀ ਛੋਟੀ ਆ, ਹੈ ਐਵੇਂ ਬਾਈ ਹੀ ਕਹਿ ਲਿਆ ਕਰ, ਕੁਛ ਨਹੀਂ ਹੁੰਦਾ।
ਲੈ ਦੱਸ ਜੇਠ ਜੀ, ਉਹੀ ਗੱਲਾਂ ਤੁਹਾਡੀਆਂ। ਜੇ ਹੁਣ ਜੇਠ ਜੀ ਨੂੰ ਜੇਠ ਜੀ ਨਹੀਂ ਕਹੂੰ, ਬਾਈ ਜੀ ਤਾਂ ਸੋਹਣਾ ਨਹੀਂ ਲੱਗਦਾ। ਦੇਖ ਕਹਿ ਕੇ ਦੇਖ ਲਿਆ, ਮੈਨੂੰ ਵਧੀਆ ਨੀ ਲੱਗਿਆ।
ਲੈ ਭਾਈ ਫਿਰ ਤੂੰ ਐਂ ਕਰ, ਜੇਠ ਜੀ ਕਹਿ ਲਿਆ ਕਰ, ਇਹ ਬੜੀ ਗੱਲ ਹੈ।
ਹਾਂ ਤੇ ਆਹ ਨਾਲੇ ਤੁਸੀਂ ਕੀ ਗੋਹਾ ਜਿਹਾ ਹਟਾਈ ਜਾਂਦੇ ਆ, ਤੁਹਾਡੀ ਜੁੱਤੀ ਲਿਬੜ ਜੂਗੀ। ਤੁਸੀਂ ਐਂ ਕਰੋ, ਇਹ ਕੰਮ ਸਾਰਾ ਜੇ ਮੈਂ ਸਾਂਭ ਲਊਂਗੀ, ਤੁਸੀਂ ਆਰਾਮ ਕਰੋ ਜਾ ਕੇ, ਨਹਾ ਧੋ ਕੇ ਨਵੇਂ ਕੱਪੜੇ ਪਾ ਲਓ।
ਉਹ ਨਹੀਂ, ਮੈਂ ਤਾਂ ਐਂ ਕਹਿੰਦਾ ਸੀ ਨਾ ਵੀ ਉਰੇ ਪਸ਼ੂਆਂ ਥੱਲੇ ਤੈਨੂੰ ਪਤਾ ਫਿਰ ਚਰਗਲ ਜੀ ਬਣ ਜਾਂਦੀ ਐ।
ਲੈ ਤੇ ਮੈਂ ਹੁਣ ਧੋ ਦੂੰ ਮਿੰਟ 'ਚ।
ਉਹ ਕੋਈ ਗੱਲ ਨਹੀਂ ਭਾਈ, ਤੂੰ ਜਾ।
ਲੈ ਦੱਸ ਗੱਲਾਂ ਨੇ ਇਹ ਭਲਾ, ਜਦੋਂ ਮੈਂ ਕਹੀ ਜਾਂਦੀ ਆ ਵੀ ਮੈਂ ਆਪੇ ਕਰ ਲੂੰਗੀ, ਤੁਹਾਨੂੰ ਕੀ ਲੋੜ ਆ ਭਲਾ ਕੰਮ ਕਰਨ ਦੀ ਹੈ?
ਕਿੱਧਰ ਲੰਘ ਗਿਆ? ਲੈ ਉਹ ਮੇਰੇ ਹਾਲੇ ਦੀ ਕਹਿੰਦੀ ਆਏ ਆ ਬਾਈ, ਆਏ ਆ ਬਾਈ, ਆਏ ਆ। ਹੁਣ ਦੇਖ ਲੈ ਕਿਵੇਂ ਦੰਦਰੀਆਂ ਕੱਢਣ ਲੱਗ ਰਹੀ ਆ ਉਹਦੇ ਨਾਲ। ਸਾਡੇ ਵਾਲਾ ਕੀ ਕਰੀ ਜਾਂਦਾ? ਆਉਣ ਦੇ ਨੂੰ ਮੈਂ ਦੱਸਦਾ ਨਾ, ਇਹਨੂੰ ਸ਼ਰਮ ਆਉਂਦੀ ਹੈਗੀ। ਉਹ ਮੈਂ ਤੈਨੂੰ ਉਹਦੇ ਬਾਪ ਵਰਗਾ ਸਮਝਦਾ ਸੀਗਾ, ਦੇਖ ਲੈ ਮੇਰੇ ਹਾਲ ਤੇ ਕਿਵੇਂ ਲੱਗੇ ਪਏ ਨੇ ਇੱਕ ਦੂਜੇ ਨਾਲ। ਆ ਜਾ ਕੋਈ ਨਾ, ਹੁਣ ਮੈਂ ਪੁੱਛਦਾ, ਮੈਂ ਭੜਦਾ ਇਹਦੀ ਗੁੱਤ, ਮੇਰੇ ਸਾਲ ਦੀ ਕਿਵੇਂ ਲੱਗ ਰਹੀ ਆ ਉਹਦੇ ਨਾਲ।
ਚੱਲ ਭਾਈ ਤੇਰੀ।
ਮੇਰੇ ਹੁੰਦਿਆਂ ਨਾਲੇ।
ਇਹਨੂੰ ਕੀ ਹੋ ਗਿਆ ਯਾਰ, ਮੇਰੀ ਤਾਂ ਕੋਈ ਗੱਲ ਨਹੀਂ ਸਮਝ ਜੀ ਚਾਹੀਦਾ।
ਕੋਈ ਨੀ ਹੋਇਆ ਤਾਂ ਤੈਨੂੰ ਮੈਂ ਦੱਸੂ ਹਜੇ, ਕੋਈ ਨੀ ਚੌਰਿਆ, ਜੇ ਤੇਰੇ ਤੋਂ ਨੱਕ ਨਾ ਰਗੜਾਇਆ ਨਾ, ਹਾਂ, ਮੇਰਾ ਵੀ ਨਾਂ ਛੰਦਰ ਨਹੀਂ ਹੈਗਾ।
ਚਲੋ ਓਏ ਮਨਾ ਜਾ ਕੇ ਆਉਂਦਾ। ਲੈ ਆ ਕਿਵੇਂ ਲੋਕ ਹੈ ਤਾਂ ਅੱਜ ਤੱਕ ਲੋਕ ਨਹੀਂ ਕਰੀ।
ਉਹ ਕਿਵੇਂ ਸ਼ਹਿਰ ਜਾਣਾ ਹੈ? ਉਹ ਆ ਲੈ ਚਾਬੀ ਤਾਂ ਮੇਰੇ ਕੋਲੇ ਐ।
ਚਾਬੀ ਵੀ ਨਾ ਉੱਧਰ ਵੀ ਰੱਖਣ ਲੱਗ ਗਿਆ।
ਤੇ
ਨਾ ਹੁਣ ਇਹਨੂੰ ਲੌਕ ਕਰਨ ਨੂੰ ਕੀ ਹੋਇਆ ਸੀਗਾ?
ਉਹ ਯਾਰ ਮਹਾ ਕਈ ਵਾਰੀ ਨਾ ਕੋਈ ਚੂਹਾ ਬਿੱਲੀ ਵੜ ਜਾਂਦੀ ਐ ਵਿੱਚ।
ਚੂਹਾ ਬਿੱਲੀ ਕਾਹਨੂੰ, ਤਾਂ ਆਪਦੀ ਉਹ ਡੰਗਣ ਲੱਗ ਗਏ ਹੁਣ।
ਉਹ ਐਂ ਕਰੀ ਫਿਰ ਆੜਤੀਏ ਕੋਲੇ ਵਗ ਜੀ ਚੰਗਾ, ਮੈਨੂੰ ਪੈਸਿਆਂ ਦਾ ਕਿਹਾ ਸੀਗਾ, ਪੈਸੇ ਫੜ ਲਈ। ਇੱਕ ਐਂ ਕਰੀ ਹੁਣ ਉਹਨਾਂ ਨੂੰ ਕਹਿ ਦੀ ਬੈਂਕ ਵਾਲਾ ਕੰਮ ਵੀ ਨਿਬੇੜ ਲੈਣ, ਬੈਂਕ ਵਾਲਾ ਕੰਮ ਵੀ ਕਰੇ।
ਆਹੋ ਭੇਜ ਦੇ ਭੇਜ ਦੇ, ਟਾਈਮ ਖੁੱਲਾ ਮਿਲ ਜਾਂਦਾ ਹੁੰਦਾ ਬੰਦੇ ਨੂੰ ਗੱਲਾਂ ਕਰਨ ਵਾਸਤੇ।
ਉਹ ਯਾਰ ਤੈਨੂੰ ਹੋ ਕੀ ਰਿਹਾ, ਮੈਂ ਤਾਂ ਇੱਕ ਸਹਿ ਸੁਭਾਕੀ ਗੱਲ ਕਰੀ ਜਾਂਦਾ, ਠੀਕ ਹੈ।
ਮੈਂ ਕਿਹੜਾ ਫਿਰ ਤੈਨੂੰ ਕੁਛ ਕਿਹਾ ਹੈਗਾ? ਮੈਂ ਤਾਂ ਤੈਨੂੰ ਇਹੀ ਗੱਲ ਕਹਿਣਾ ਵੀ ਤੈਨੂੰ ਟਾਈਮ ਮਿਲ ਜਾਂਦਾ ਗੱਲਾਂ ਕਰਨ ਨੂੰ।
ਉਹ ਯਾਰ ਮੈਂ ਕਿਹਦੇ ਨਾਲ ਗੱਲਾਂ ਕਰਨੀਆਂ, ਮੈਂ ਤਾਂ ਤੈਨੂੰ ਇੱਕ ਗੱਲ ਕਹੀ ਐ ਵੀ ਐਂ ਕਰ ਚੁੱਪ ਕਰਕੇ ਵਗ ਜਾ, ਨਾਲੇ ਤਾਂ ਆੜਤੀਏ ਕੋਲੇ ਜਾ ਆਈ। ਆ ਜਿਹੜੇ ਖੇਤ ਆਪਾਂ ਸਪਰੇਅ ਕਰਾਈ ਆ ਉਹਨਾਂ ਨੂੰ ਨਹੀਂ ਦੇਣੇ। ਐਂ ਕਰੀ ਆਉਂਦਾ ਹੋਇਆ ਨਾ ਜਲੇਬੀਆਂ ਲੈ।
ਕਿਉਂ ਜਲੇਬੀਆਂ ਨੂੰ ਕੀ ਹੋਇਆ?
ਉਹ ਯਾਰ ਸ਼ਾਮ ਨੂੰ ਖਾ ਲਾਂਗੇ ਰੋਟੀ ਰਾਟੀ ਨਾਲ।
ਲੈ, ਸ਼ਾਮ ਨੂੰ ਕਹਿੰਦਾ ਖਾ ਲਾਂਗੇ, ਅੱਗੇ ਤਾਂ ਕਹਿੰਦਾ ਜਲੇਬੀਆਂ ਮੰਗਾਈਆਂ ਨੀ ਬਾਈ।
ਉਹ ਫਿਰ ਅੱਜ ਮੰਗਾ ਲੀਆਂ, ਕਿੱਡੀ ਕੁ ਗੱਲ ਹੋ ਗਈ, ਅੱਜ ਲੈ ਆਈ।
ਗੱਲ ਹੋ ਗਈ। ਹਾਂ ਉਹ ਡੰਗਰ ਵਾਲੇ ਚ ਕਰ ਲਿਆ ਕਰ ਚੰਗਾ ਸਫਾਈ ਮਾੜਾ ਹਟ ਕੇ ਨਾਲੇ।
ਕੋਈ ਗੱਲ ਨਹੀਂ ਕਰ ਹੀ ਲੈਂਦੇ ਆ, ਦੇਖ ਲੈ ਕਰੀ ਹੋਈ ਆ ਸਫਾਈ ਤਾਂ।
ਪਤੀ ਆ ਮੈਨੂੰ ਕਰੀ ਹੋਈ ਦਾ ਤਾਂ।
ਹਾਂ ਉਹ ਲੈ ਆਈ ਹੁਣ ਕਿਤੇ ਭੁੱਲ ਜੇ ਮੇਰਾ ਮੂਡ ਜਾ ਵੀ ਅੱਜ ਜਲੇਬੀਆਂ ਖਾਵਾਂਗੇ।
ਆਹੋ ਜਲੇਬੀਆਂ ਤਾਂ ਆਪੇ ਹੀ ਖਾਏਗਾ, ਭਾਈ ਦਾ ਘਰ ਪੱਟ ਕੇ ਪਿਓ ਵਾਂਗੂ ਸਮਝਦਾ ਸੀਗਾ। ਭੈਣ ਜੀ ਤਾਂ ਕਰਦਾ ਨਾ ਕੁਛ ਖਾ ਕੇ ਮਰ ਜਾ। ਮਾਸੀ ਕੀ ਕਰਦੀ ਦੀ ਇਹ?
ਵੇ ਪੁੱਤ, ਬੱਠਲ ਮਾਂਜ ਕੇ ਰੱਖਦੀ ਆ, ਦੇਖ ਕਾਲਾ ਹੋਇਆ ਪਿਆ, ਦੇਖ ਕਿਵੇਂ ਹੋ ਰਿਹਾ ਨਾ ਕਾਲਾ।
ਹੂੰ। ਆ ਖਾਸੀ ਬੁਰਾ ਹਾਲ ਆ।
ਆ ਮੋਟਰ ਦੇ ਪਾਣੀ ਨਾਲ ਹੁੰਦਾ ਹੈ, ਟੂਟੀ ਦੇ ਪਾਣੀ ਨਾਲ ਨਹੀਂ ਹੁੰਦਾ।
ਅੱਛਾ।
ਐ ਸੀ ਵੀ ਜਦੋਂ ਟੂਟੀ ਆਉਂਦੀ ਆ ਬੱਠਲ ਭਰ ਕੇ ਰੱਖ ਦਿੰਨੇ ਆ। ਇਹਨਾਂ ਨੇ ਉਹ ਪਾਣੀ ਤਾਂ ਡੋਲਤਾ ਤੇ ਮੋਟਰ ਵਾਲਾ ਪਾ ਲਿਆ।
ਹੂੰ।
ਹਾਂ
ਮਾਸੀ ਤੇਰੇ ਨਾਲ ਇੱਕ ਗੱਲ ਕਰਨੀ ਸੀ ਮੈਂ।
ਵੇ ਹਾਂ ਵੇ, ਮੇਰੀ ਗੱਲ ਸੁਣ, ਤੂੰ ਗੱਲ ਕਰਦਾ ਮੈਂ ਵੀ ਤੇਰੇ ਨਾਲ ਗੱਲ ਕਰਦੀ ਆ।
ਹੂੰ।
ਚੰਗਾ ਹੋਊਗਾ।
ਹੂੰ।
ਮੇਰੀ ਗੱਲ ਸੁਣ, ਆ ਵੱਡੇ ਦਾ ਵਧੀਆ ਮੈਂ ਗੱਲ ਕਰ ਲਈ ਸਾਰੀ।
ਹੂੰ, ਹਾਂ
ਬਸ ਕੋਲੇ ਕੁੜੀ ਆ ਇੱਕ, ਉਹ ਤਲਾਕ ਤਾਂ ਹੋਇਆ ਉਹਦਾ, ਕੁੜੀ ਦਾ ਕੀ ਆ, ਕੁੜੀ ਵਿਆਹ ਕੇ ਤੋਰ ਦਾਂਗੇ। ਦੇਖ ਲੈ ਤੁਹਾਡੇ ਅੱਗਾ ਤੱਗਾ ਸਾਰਾ ਲੈਂਦਾ, ਹੁਣ ਨਾ ਨਾ ਕਰੀ ਆਪਦੇ ਵੱਡੇ ਵਾਸਤੇ। ਤੇਰਾ ਭਰਾ ਹੈ ਫਿਰ ਵੀ, ਦੇਖ ਤੁਹਾਡੇ ਨਾਲ ਕਿੰਨਾ ਸਹਿਚਾਰ ਰੱਖਦਾ, ਕਿੰਨੀ ਤੁਹਾਡੀ ਮਦਦ ਕਰਦਾ। ਕੋਈ ਪੈਸੇ ਧੇਲੇ ਦੀ ਲੋੜ ਹੈ, ਅੱਧ ਕੁ ਦਾ ਹੋ ਗਏ ਭਾਵੇਂ ਕਿਤੋਂ ਮਰਜ਼ੀ ਲਿਆਵੇ, ਜੇ ਨਾ ਕਰੇ ਹੋਊਗਾ। ਠੀਕ ਹੈ ਨਾ?
ਉਹ ਤਾਂ ਠੀਕ ਹੈ ਮਾਸੀ, ਨਾ ਉਹ ਤਾਂ ਠੀਕ ਹੈ ਮਾਸੀ, ਪਰ ਉਹ ਨਾ ਦੋਏ ਜਾਣੇ।
ਹਾਂ ਹਾਂ, ਮੈਂ ਹੀ ਕਹਿੰਦੀ ਹੈਗੀ, ਉਹੀ ਮੈਂ ਗੱਲ ਕਰਦੀ ਆ। ਦੋ ਦੋ ਹੁੰਦੇ ਨੇ, ਕੱਲਾ ਕੱਲਾ ਹੁੰਦਾ ਹੈ। ਪੁੱਤ ਉਹਦਾ ਵੀ ਚਿੱਤ ਪੁੱਛਿਆ ਲੋੜੀਦਾ, ਮੇਰਾ ਮਨ ਔਖਾ ਹੁੰਦਾ ਉਹਦੇ ਬਣੀ ਦੇਖ ਕੇ ਚੰਦਰੇ ਬਣੀ। ਸੱਚੀ ਜਦੋਂ ਕੱਲਾ ਜਾ ਦਾਸਾ ਬੈਠਾ ਹੁੰਦਾ ਨਾ, ਉਦੋਂ ਮੈਨੂੰ ਐ ਲੱਗਦਾ ਵੀ ਇਹਦਾ ਵਿਆਹ ਹੁਣੀ ਹੋ ਜੇ। ਫਿਰ ਮੈਂ ਤਾਂ ਭਾਈ ਝੰਡਾ ਚਲਾਈ ਦਿੱਤਾ। ਮੈਂ ਤਾਂ ਹਾਂ, ਮੈਂ ਤਾਂ ਕਰਤੀ ਗੱਲ, ਹਾਂ ਕਰਤੀ ਰਿਸ਼ਤੇ ਦੀ।
ਚਲੋ ਠੀਕ ਆ ਮਾਸੀ ਫਿਰ।
ਹੁਣ ਆਪਾਂ ਇਹਦਾ ਵਿਆਹ ਕਰਕੇ ਛੱਡਾਂਗੇ।
ਚਲੋ ਠੀਕ ਹੈ ਮਾਸੀ। ਕੋਈ ਨੀ।
ਕੁੜੀ ਲੰਮੀ ਲੂੰਜੀ, ਬਸ ਤਲਾਕ ਹੋ ਗਿਆ, ਨਸ਼ੇ ਕਰਦਾ ਸੀ ਉਹਦੇ ਘਰ ਵਾਲਾ। ਕੁੜੀ ਨੂੰ ਵੀ ਨਾਲ ਲਿਆਈ।
ਚਲ ਚਲ ਠੀਕ ਹੈ ਮਾਸੀ, ਫਿਰ ਮੀਂਹ ਆ ਰਿਹਾ, ਮੈਂ ਵੀ ਜਾਂਦਾ।
ਹਾਂ ਵੇ ਮੀਂਹ ਆ ਗਿਆ।
ਚਲ ਠੀਕ।
ਹੋਰ ਹੋਰ ਲੈ, ਹੋਰ ਲੈ, ਦੇਖ ਲੈ, ਰੱਬ ਨੇ ਵੀ ਹੱਦ ਕਰਤੀ ਜਮੀ।
ਮਾਸੀ ਨੂੰ ਕਹਿਣ ਦਾ ਤਾਂ ਕੋਈ ਫਾਇਦਾ ਨਹੀਂ। ਜੇ ਮਾਸੀ ਨੂੰ ਕਿਹਾ, ਭਰਿੰਡਾਂ ਨੂੰ ਛੱਤੇ ਨੂੰ ਹੱਥ ਲਾਉਣ ਵਾਲੀ ਗੱਲ ਹੈ। ਕਿਉਂ ਨਾ ਜੇਠ ਜੀ ਨੂੰ ਵੱਸ ਚ ਕਰਿਆ ਜਾਵੇ? ਜਿਹੜੇ ਹਿਸਾਬ ਨਾਲ ਨਾਲੇ ਉਹ ਗੱਲਾਂ ਜਿਹੀਆਂ ਕਰਦਾ ਸੀ, ਮੈਨੂੰ ਲੱਗਦਾ ਆ ਹੀ ਜਾਊ ਹਿਸਾਬ ਚ। ਤੇ ਨਾਲੇ ਚਾਰ ਕਿੱਲੇ ਵੀ। ਕੀ ਹੋ ਗਿਆ ਜੀ? ਸੁਣਦੇ ਹੋ? ਬੋਲ ਤਾਂ ਪਏ।
ਉਹ ਹਾਂ, ਉਹ ਹੋਰ ਅਗਲੀ।
ਸਿੱਧਾ ਹੀ ਬੋਲਣਾ ਪੈਂਦਾ ਫਿਰ, ਹੈ ਨੀ ਇੱਜ਼ਤ ਦੇ ਕਾਬਲ ਤੂੰ ਵੀ ਮੈਨੂੰ ਲੱਗਦਾ। ਕੀ ਹੋ ਰਿਹਾ?
ਅਜੇ ਟੌਰਚ ਕੀ ਨਾ ਲਾਉਣੀ ਆ ਨਾ, ਆਹ ਕਾਂਟੇ ਪਾਉਣੀ ਆ, ਐਂ ਕਰਦੀਆਂ ਗੱਡੀਆਂ ਜਾ ਕੇ ਬਾਹਰੇ ਨੀਆਂ ਤਾਂ ਗਈਆਂ ਆਈਆਂ ਹੁਣ।
ਕਿਉਂ, ਕੀ ਹੋ ਗਿਆ? ਗੱਡੀ ਵਿਕ ਗਈ?
ਮਾਸੀ ਕੋਲ ਗਿਆ ਸੀ ਅੱਜ ਮੈਂ।
ਹਾਂ, ਅੱਛਾ, ਮੈਂ ਪਤਾ ਨਹੀਂ ਕੀ ਹੋ ਗਿਆ।
ਅੱਛਾ ਨਹੀਂ, ਮਾਸੀ ਨੇ ਵੱਡੇ ਵਾਸਤੇ ਵਿਆਹ ਵਾਸਤੇ ਕੁੜੀ ਦੇਖ ਰੱਖੀ ਆ।
ਹੈਂ?
ਹਾਂ, ਕਹਿੰਦਾ ਇੱਕ ਕੁੜੀ ਹੈਗੀ। ਮਾਸੀ ਕਹਿੰਦੀ ਦੀ ਗੱਲ ਸੁਣ ਲੈ, ਬਸ ਆ ਆਏ ਦਿਨਾਂ 'ਚ ਵਿਆਹ ਕਰ ਦੇਣਾ ਮੈਂ ਤਾਂ।
ਬ- ਬ- ਆਏ ਕਿਵੇਂ ਕਰ ਦੂਗੀ ਮਾਸੀ? ਉਹ ਜਮੀ ਹੱਦ ਕਰਦਾਗਾ।
ਉਹ ਤੋਂ ਬਾਹਰ ਹੋ ਕੇ ਕਿਹੜਾ ਚੱਲਿਆਗਾ? ਬਾਈ ਨਹੀਂ ਚੱਲਦਾ, ਮੈਂ ਨਹੀਂ ਚੱਲਦਾ।
ਫਿਰ ਤੈਨੂੰ ਮੈਂ ਕੀ ਕਿਹਾ ਸੀ? ਕਿਹਾ ਸੀ ਨਾ ਵੀ ਮਾਸੀ ਉਂਗਲਾਂ ਲਾਉਂਦੀ ਆ, ਘਰ ਪਾੜੂਗੀ। ਨਹੀਂ ਮੰਨਿਆ ਉਹਦੇ, ਅੱਜ ਮੰਨ ਗਿਆ।
ਮਾਸ
ਅੱਜ ਆ ਗਿਆ ਸਵਾਦ ਗੱਲ ਸੁਣ ਕੇ ਫਿਰ।
ਮਾਸੀ ਨੇ ਤਾਂ ਘਰ ਬਾਅਦ ਚੋਂ ਪਾੜਨਾ ਹੈ, ਪਹਿਲਾਂ ਤੂੰ ਦੇ ਲੈ ਘਰ ਬਚਾਉਂਦੀ ਫਿਰਦੀ ਐ, ਵੱਡੀ ਇੱਜ਼ਤਦਾਰ ਨਹੀਂ।
ਕੀ ਹੋ ਗਿਆ? ਮੈਂ ਕੀ ਕਹਤਾ?
ਉਹਨਾਂ ਉਹਨਾਂ ਖੇ ਖਾਂਦੇ ਫਿਰਦੀ ਉੱਥੇ।
ਮੈਂ ਮੁੱਕੀ ਮਾਰੂ ਨੱਕ ਤੇ।
ਆ ਮੈਂ ਸਾਰੇ ਤੇ ਦੋ ਜਣੇ ਖੜੇ ਸੀ, ਮੈਂ ਵੀ ਮੂੰਹ ਨਾਲ ਮੂੰਹ ਲਾ ਕੇ ਗੱਲਾਂ ਕਰਨ ਲੱਗ ਰਹੇ।
ਲੈ ਦੱਸ ਦੇ ਰਿਹਾ ਨਾ ਉਹੀ ਝੁੱਡੂ ਦਾ ਝੁੱਡੂ। ਮੇਰੀ ਗੱਲ ਸੁਣ, ਜੇ ਮੈਂ ਗੱਲਾਂ ਕਰਦੀ ਸੀ ਨਾ, ਚਾਰ ਕਿੱਲੇ ਬਚਾਉਂਗੀ, ਚਾਰ। ਹਾਂ, ਨਹੀਂ ਤਾਂ ਉਹ ਵੀ ਹੱਥੋਂ ਜਾਂਦੇ ਲੱਗਣਗੇ।
ਅੱਛਾ ਯਾਰ, ਕਿਵੇਂ?
ਤੂੰ ਤੇਲ ਦੇਖ, ਤੇਲ ਦੀ ਧਾਰ ਦੇਖ, ਫੇਰ ਦੇਖ ਕੀ ਬਣਦਾ। ਲੈ ਆਉਣ ਦੇ ਉਹਨੂੰ ਮੈਨੂੰ ਆਪਦੀਆਂ ਗੱਲਾਂ 'ਚ, ਫੇਰ ਦੇਖ ਤੂੰ ਕੀ ਬਣਦਾ।
ਮੇਰੀ ਗੱਲ ਸੁਣ ਲੈ, ਮੈਨੂੰ ਨਹੀਂ ਪਤਾ, ਜ਼ਮੀਨ ਨਹੀਂ ਜਾਣੀ ਚਾਹੀਦੀ, ਜਿਵੇਂ ਮਰਜ਼ੀ ਕਰ, ਕੁਛ ਵੀ ਕਰ।
ਤਾਂ ਹੀ ਲੱਗੀ ਪਈ ਆ ਮਿਹਨਤ ਕਰਨ, ਮੈਂ ਚਾਰ ਕਿੱਲਿਆਂ ਪਿੱਛੇ ਮੱਥਾ ਮਾਰੀ ਜਾਨੀ ਆ ਵੀ ਉਹਨੂੰ ਮੈਂ ਬਰਿਆ ਤਰਿਆ ਕੇ ਉਹਨੂੰ ਵਿਆਹ ਤੋਂ ਟਾਲ ਕਰਾ ਦਾਂ।
ਮੈਂ ਤਾਂ ਤੇਰੇ ਪਿੱਛੇ ਹਾਂ, ਜਿਵੇਂ ਮਰਜ਼ੀ ਲਾ ਲਾ, ਬਸ ਤੈਨੂੰ ਕਹਿ ਤਾ ਠੀਕ ਆ, ਆਪਣੇ ਨਹੀਂ ਚਾਰ ਕਿੱਲਿਆਂ ਦੀ ਗੱਲ ਹੋਈ ਆ, ਇਹ ਬਸ ਜਾਣੀ ਨਹੀਂ ਚਾਹੀਦੀ, ਤੈਨੂੰ ਅੱਜ ਕਹਿ ਤਾ।
ਮੈਂ ਕੋਈ ਨਾ, ਤੂੰ ਫਿਕਰ ਨਾ ਕਰ, ਜ਼ਮੀਨ ਤਾਂ ਨਹੀਂ ਮੈਂ ਹੱਥੋਂ ਜਾਣ ਦਿੰਦੀ, ਚਾਹੇ ਇਹਦੇ ਲਈ ਕੁਛ ਮਰਜ਼ੀ ਕਰਨਾ ਪੈ ਜੇ। ਆਏ ਨਾ ਬਿਨਾਂ ਦੱਸੇ ਨਾ ਜਾਇਆ ਕਰੋ, ਮੈਨੂੰ ਫਿਕਰ ਹੋ ਜਾਂਦੀ ਹੈ। ਤੁਹਾਨੂੰ ਪਤਾ ਘਰੇ ਆਪਣੇ ਹੋਰ ਕੋਈ ਹੈ ਵੀ ਨਹੀਂ। ਗੱਲ ਪਤਾ ਕੀ ਹੋ ਗਈ?
ਹੂੰ।
ਜ਼ਮੀਨ ਹੁਣ ਆਪਣੀ ਹੋ ਜੂਗੀ।
ਕਿਆ ਬਾਤਾਂ ਨੇ, ਹੱਥਾਂ 'ਚ ਹੱਥ ਆ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਜਮਾਂ ਵੀ?
ਉਹ ਯਾਰ ਮੈਂ ਕਰਿਆ ਕੀ ਆ, ਮੈਨੂੰ ਐਂ ਤਾਂ ਦੱਸ ਦੋ।
ਆ ਦੇਖ ਬਰਾਬਰ ਬੈਠਾ, ਕਹਿੰਦਾ ਮੈਂ ਕਰਿਆ ਕੀ ਆ। ਅੱਜ ਤੋਂ ਬਾਅਦ ਜਾਂ ਦੇਖ ਨਹੀਂ ਆ ਗਿਆ ਨਾ, ਹਿਸਾਬ ਲਾ ਲਈ, ਨਰੀ ਨਰੇ ਕੁੱਟੂ ਤੇਰੇ।